ਹੋਏ ਕਾ ਕੁੱਲੀ ਨੂੰ ਸਵਰਗ ਬਣਾ ਦਿੰਦਾ ਤੇ ਢਾਹ ਦਿੰਦੀ ਏ ਫੁੱਟ ਚੁਬਾਰਿਆਂ ਨੂੰ। ਜੇਕਰ ਦੋਵੇਂ ਹੀ ਚੱਪੂ ਮਜ਼ਬੂਤ ਹੋਵਣ ਤੇ ਚੁੰਮ ਲੈਂਦੀ ਏ ਕਿਸ਼ਤੀ ਕਿਨਾਰਿਆਂ ਨੂੰ।
ਚੱਕ ਲੈ ਜਿਹੜੇ ਮਾਰਦੇ ਟਪੂਸੀਆਂ, ਝੱਲਦਾ ਕਦੇ ਨਹੀਂ ਬਹੁਤੀ ਚਾਲ ਖਾਲਸਾ। ਬਾਜਾ ਵਾਲੇ ਪਿੰਡਾਂ ਦੇ ਭੱਲ ਬੋਲਦੇ, ਹੋਵੇ ਕਾਸ਼ੀ ਅੱਖ ਤੇ ਕਰੋੜ ਖਾਲਸਾ।
ਉਹ ਗਿਣਤੀ ਸਹੀ ਮੰਨੀਏ ਕਿ ਅੱਜ ਵਾਲੀ ਆਪਣੀ ਦੁਨਿਆਵੀ। ਮਹਾਰਾਜ ਨੂੰ ਪੁੱਛਿਆ, ਮਹਾਰਾਜ ਜੀ ਖਾਲਸਾ ਪੰਥ ਸੱਚੇ ਪਾਤਸ਼ਾਹ ਇਹ ਕਿਤੇ ਜੰਗਾਂ ਯੁੱਧਾਂ 'ਚ ਵਾਧੇ ਕਿਤੇ ਘਾਟੇ, ਇਹਦੀ ਗਿਣਤੀ ਕਿੰਨੀ ਆ? ਮਹਾਰਾਜ ਕਹਿੰਦੇ ਦਇਆ ਸਿੰਘ ਜੀ 96 ਕਰੋੜ। ਕਹਿੰਦਾ ਪਾਤਸ਼ਾਹ ਹੁਣ ਤੇ ਆ ਥੋੜੇ ਹੀ ਸਿੰਘ ਰਹਿ ਗਏ ਹਜੂਰ ਸਾਹਿਬ। ਮਹਾਰਾਜ ਸੱਚੇ ਪਾਤਸ਼ਾਹ ਨੇ ਕਹਿਤਾ ਜਿੰਨਾ ਜਾਣਾ ਚਲੇ ਜਾਓ। ਕਈ ਮੁੜੇ ਆਏ, ਮਹਾਰਾਜ ਤੋਂ ਬਾਅਦ ਵੀ ਮੁੜੇ। ਪਿਆਰੇ ਦਇਆ ਸਿੰਘ ਜੀ ਮੇਰਾ 96 ਕਰੋੜ ਪੰਥ ਆ, ਕਿਤੇ ਗੁਪਤ ਕਰ ਲੈਣਾ ਤੇ ਕਿਤੇ ਪ੍ਰਗਟ ਵੀ ਕਰ ਦਿਆਂਗਾ। ਇਹ ਮਹਾਰਾਜ ਜੀ ਫਿਰ ਇੰਨੀ ਵੱਡੀ ਗਿਣਤੀ ਕਿਵੇਂ ਬਣੂ? ਮਹਾਰਾਜ ਕਹਿੰਦੇ ਹਵਾਈ ਐਸੀ ਚਲਾ ਦਿਆਂਗੇ। ਹਵਾਈ ਆ ਚੱਲੀ ਸੀ ਨਾ ਕਰੋਨੇ ਦੀ, ਪਰ ਮਹਾਰਾਜ ਨੇ ਆਪਣੇ ਪੁੱਤਾਂ ਨੂੰ ਲੱਗਣ ਦਿੱਤੀ। ਦੁਨੀਆ ਭਰ ਚ ਕੀ ਕੁਛ ਬਣਿਆ, ਆਪਣੇ ਬਚਾਏ ਕਿ ਨਹੀਂ ਬਚਾਏ? ਆ ਸਾਨੂੰ ਤਾਂ ਧੱਕੇ ਨਾਲ ਹੀ ਚੁੱਕ ਕੇ ਜਾਂਦੇ ਰਹੇ। ਚੱਲ ਓਏ ਪਠਲਾਵੇ ਵਾਲਾ ਬਲਦੇਵ, ਉਹ ਵਿਚਾਰਾ ਮਰ ਗਿਆ, ਉਹ ਤੋਂ ਵੀ ਕਰਾਉਂਦੇ ਰਹੇ ਉਹਦੇ ਗੀਤ। ਚੱਲ ਓਏ ਮੋਰਾਂ ਵਾਲੀ, ਉਹ ਦੋਏ ਪਿੰਡ ਸਾਡੇ ਇਕੱਠੇ, ਉਹ ਸਭ ਤੋਂ ਵੱਡੀ ਮਾਰ ਹੀ ਅਸੀਂ ਝੱਲੀ, ਪਿੰਡ ਨਾ ਵੜਨ ਦੇਣ। ਫਿਰ ਬਾਬੇ ਬਖਸ਼ੀਸ਼ ਸਿੰਘ ਨੂੰ ਖੰਡਾ ਖੜਕਾ ਕੇ ਵੜਨਾ ਪਿਆ। ਭਈ ਇਹ ਨਾ ਸਮਝ ਲਓ ਕੱਲੀਆਂ ਢੱਡਾਂ ਹੀ ਵਜਾਉਣੀਆਂ ਆਉਂਦੀਆਂ, ਥੋੜਾ ਬਹੁਤਾ ਗੱਤਕਾ ਵੀ ਖੇਲ ਲਈਦਾ। ਸਾਡੇ ਪਿੰਡ 'ਚ ਨਾ ਵੜਨ ਦੇਣ।
ਸਤਿ ਸ੍ਰੀ ਅਕਾਲ।
ਹਰ ਪੱਖੋਂ ਕਾਇਮ ਰਹਿਣਾ ਚਾਹੀਦਾ। ਪੰਜੀ ਦੀ ਕਿਸੇ ਨੂੰ ਚੀਜ਼ ਨਹੀਂ ਦਿੱਤੀ ਤੇ ਅਸੀਂ 10 ਲੱਖ ਦਾ ਰਾਸ਼ਨ ਪਿੰਡ ਪਿੰਡ 'ਚ ਵਰਤਾਇਆ ਵੀ ਕੱਲ ਨੂੰ ਇਹ ਨਾ ਕਹਿਣ ਲੋਕਾਂ ਨੂੰ ਵੰਡਦੇ ਰਹੇ ਤੇ ਆਪਣੇ ਭੁੱਖੇ ਬੈਠੇ ਰਹੇ। ਖਾਲਸਾ ਜੀ ਆਪਣੇ ਆਪਣੇ ਹੁੰਦੇ ਆ, ਨਗਰਾਂ ਨੂੰ ਬੁਲਾਰਿਆਂ ਤੇ ਮਾਣ ਤੇ ਬੁਲਾਰਿਆਂ ਨੂੰ ਪਿੰਡਾਂ ਤੇ ਮਾਣ ਹੁੰਦਾ। ਆਓ ਗੁਰੂ ਗੋਬਿੰਦ ਸਿੰਘ ਸਾਹਿਬ ਜਿਹੜੀ ਗਿਣਤੀ ਕਰਦੇ ਆ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੁਣੋ ਨੰਦ ਲਾਲ ਜੈ ਸਾਜ ਪ੍ਰਗਟ ਕਰੂੰਗਾ ਚਾਰ ਵਰਨ ਇੱਕ ਵਰਨ ਕਰਾਊਂ ਵਾਹਿਗੁਰੂ ਚੜੇ ਸਿੰਘ ਤਿਸ ਮੁਕਤ ਕਰਾਊਂ।
ਆਪਣਾ ਰਾਜ। ਸਿੰਘ ਕੋ ਨਾਮ ਜਪਾਊਂ। ਝੂਲਣ ਨੇਜੇ ਹਸਤੀ ਸਾਜੇ, ਦਵਾਰ ਦਵਾਰ ਪਰ ਨੌਬਤ ਬਾਜੇ।
1.25 ਲੱਖ ਮਹਾਰਾਜ ਕਹਿੰਦੇ ਤਵੈ ਖਾਲਸਾ
ਜਬ ਤੁਖੇ ਪੁਲੀਤਾ। ਉਦੇ ਆਸ ਲੋ ਜੀਤਾ।
ਉਦੇ ਜਿੱਥੋਂ ਸੂਰਜ ਚੜ੍ਹਦਾ ਤੇ ਜਿੱਥੇ ਛਿਪਦਾ। ਮਹਾਰਾਜ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਵੀ ਖਾਲਸਾ ਹੀ ਖਾਲਸਾ ਹੋਵੇਗਾ, ਨੀਲਾ ਹੀ ਬਣ ਮੱਕੜੀ ਨਹੀਂ ਆਈ। ਔਰ ਇਹ ਵੀ ਸੁਣਿਓ, ਉਹ ਚ ਚੀਨ ਮਚੀਨ ਜਾਪਾਨ ਵੀ ਆ।
ਇਹ ਨਾ ਹੋਵੇ ਹੁਣ ਤੇ ਤੁਹਾਡੇ ਕੋ ਮਹਾਰਾਜ ਦਾ ਰਾਜ ਸਾਜ, ਕਸ਼ਹਿਰੇ ਤੁਹਾਡੇ ਕੋ, ਚੋਲੇ ਤੁਹਾਡੇ ਕੋ, ਖੰਡੇ ਕਿਰਪਾਨਾਂ ਤੁਹਾਡੇ ਕੋ। ਕੱਲ ਨੂੰ ਚਾਈਨਾ ਵਾਲੇ ਜਿਵੇਂ ਅੱਜ ਸਮਾਨ ਬਣਾਉਣ ਚ ਮੋਢੀ ਆ, ਸਾਰਾ ਕੁਝ ਚੁੱਕ ਕੇ ਲੈ ਜਾਣ। ਉਹ ਹੈ ਮੁੜ ਕੇ ਫੇਰ ਹੱਥ ਜੋੜਦੇ, ਭਾਈ ਸਾਨੂੰ ਦੇ ਦਿਓ, 2.5 ਗੱਜ ਕਸ਼ਹਿਰੇ ਲਈ ਦੇ ਦਿਓ, 5 ਗੱਜ ਚੋਲੇ ਲਈ ਦੇ ਦਿਓ। ਉਹਨਾਂ ਦੀਆਂ ਮਿੰਨਤਾਂ ਨਾ ਕਰਨੀਆਂ ਪੈਣ, ਪਹਿਲਾਂ ਹੀ ਸਮਾ ਲਓ। ਇਹ ਸਮਾਂ ਬਣਨਾ ਹੀ ਬਣਨਾ। ਆ ਨਿਸ਼ਾਨੀਆਂ ਆ ਸ਼ੁਰੂ ਹੋ ਗਈਆਂ, ਆ ਖਾਲਸੇ ਦੇ ਰਾਜ ਦੀਆਂ ਨਿਸ਼ਾਨੀਆਂ। ਮਹਾਰਾਜ ਮੋੜਨ ਲੱਗ ਗਿਆ, ਅੜਨ ਲੱਗ ਗਿਆ ਯੋਧੇ। ਓਏ ਪੰਥ ਦੇ ਨਿਸ਼ਾਨ
ਸਾਰੀ ਦੁਨੀਆ ਤੇ ਝੂਲਣੇ ਨੇ
ਲੈ ਕੇ ਅਮਰੀਕਾ ਤੋਂ
ਜਪਾਨ ਹੋਣਾ ਖਾਲਸਾ,
ਹੋਣੀ ਪੰਜ ਕੱਕਿਆਂ 'ਚ ਸਜੀ ਤੇ ਦੁਨੀਆ ਦਾ ਇੱਕੋ ਹੀ
ਸਾਰੀ ਦੁਨੀਆ ਏ ਪ੍ਰਧਾਨ ਹੋਣਾ ਖਾਲਸਾ।
ਅੜਾ ਅਮਰੀਕਾ ਪ੍ਰਧਾਨ ਨਹੀਂ ਹੋਣਾ, ਪ੍ਰਧਾਨ ਹੋਣਾ ਐਵੇਂ ਹੀ ਲੰਡੀ ਬੁੱਚੀ ਦਿਆਂ
ਖਾਲਸਾ। ਓ ਦਾਬਿਆਂ ਤੋਂ ਦਬਿਆ ਨਾ,
ਕੋਈ ਕਮੇਡੀਅਨ, ਕੋਈ ਭਾਂਡਾ, ਕੋਈ ਦੁੱਕੜ ਤਕੜ ਪੰਥ ਨੂੰ ਡਰਾ ਦੂਆ। ਐਵੇਂ ਲੰਡੀ ਬੁੱਚੀ ਦਿਆਂ
ਦਾਬਿਆਂ ਤੋਂ ਦਬਿਆ ਨਾ,
ਹਵਾ ਜਈਆ ਹਾਲੇ ਤਾਂ
ਤੂਫਾਨ ਹੋਣਾ ਖਾਲਸਾ।
ਉਹ ਖਾਲਸਾ ਜੀ ਆ ਤਾਂ ਸ਼ੁਰੂਆਤੀ ਜੇ ਦਿਨ ਚੱਲਦੇ ਨੇ। ਓਏ ਕਹਿੰਦਾ ਮੋਰਾਂ ਵਾਲੀਆ
ਜਵਾਨ ਹੋਣਾ ਖਾਲਸਾ।
ਉਹ ਜਵਾਨੀਆਂ ਆਉਣੀਆਂ ਹੀ ਆਉਣੀਆਂ, ਕੋਈ ਰੋਕ ਹੀ ਨਹੀਂ ਸਕਦਾ।
ਸਿੰਘਾਂ ਨਾਲ ਜਿਹੜਾ ਖੇਡਦੇ ਚਲਾਕੀਆਂ, ਕਿਸੇ ਦਾ ਨੀ ਪੰਥ ਨੇ ਲਿਹਾਜ਼ ਕਰਨਾ। ਅੱਜ ਸਮਾਂ ਅੱਜ ਚਾਹੇ ਕੱਲ ਆ ਜਾਵੇ, ਦੁਨੀਆ ਤੇ ਖਾਲਸੇ ਨੇ ਰਾਜ ਕਰਨਾ। ਅੱਜ ਸਮਾਂ ਅੱਜ ਚਾਹੇ ਕੱਲ ਆ ਜਾਵੇ, ਦੁਨੀਆ ਤੇ ਖਾਲਸੇ ਨੇ ਰਾਜ ਕਰਨਾ।
ਆ ਸਮੇਂ ਦੀ ਹਨੇਰੀ ਜਿਹਨੂੰ ਜੜ੍ਹਾਂ ਪੱਟ ਦੇ,
ਸਮੇਂ ਦੀ ਹਨੇਰੀ ਜਿਹਨੂੰ ਜੜ੍ਹਾਂ ਪੱਟ ਦੇ,
ਓ ਐਡਾ ਵੀ ਨੀ ਖੋਖਲਾ ਕੋਈ ਬੋਲ ਖਾਲਸਾ।
ਬਾਜਾ ਵਾਲੇ ਪਿਤਾ ਦੇ ਟੱਲ ਬੋਲ,
ਹੋਵੇਗਾ 96 ਕਰੋੜ ਖਾਲਸਾ। ਬਾਜਾ ਵਾਲੇ ਪਿਤਾ ਦੇ ਟੱਲ ਬੋਲਦੇ, ਹੋਵੇਗਾ 96 ਕਰੋੜ ਖਾਲਸਾ। ਵੈਰੀ ਸਾਨੂੰ ਚਾਹੁੰਦੇ ਨੇ ਮਕਾਉਣਾ,
ਕਿਉਂਕਿ ਜਾਣਦੇ ਆ ਗੁੜਤੀ
ਮਿਲੀ ਹੈ ਸਾਨੂੰ ਅੱਗ ਦੀ।
ਸ਼ੇਰ ਭਾਵੇਂ ਸੁੱਤਾ ਹੋਵੇ
ਸ਼ੇਰ ਨਹੀਂ ਹੁੰਦਾ ਏ, ਜਾਨ ਸੁੱਕੀ ਰਹਿੰਦੀ ਗਿੱਦੜਾਂ ਦੇ ਵਗਦੀ।
ਚੱਕ ਲੈਣੇ ਜਿਹੜੇ ਮਾਰਦੇ ਟਪੂਸੀਆਂ,
ਚੱਕ ਲੈਣੇ, ਚੱਕ ਲੈਣੇ ਜਿਹੜੇ ਮਾਰਦੇ ਟਪੂਸੀਆਂ, ਝੱਲਦਾ ਕਦੇ ਨਹੀਂ ਬਹੁਤੀ ਚਾਲ ਖਾਲਸਾ। ਬਾਜਾ ਵਾਲੇ ਪਿਤਾ ਦੇ ਟੱਲ ਬੋਲਦੇ, ਹੋਵੇਗਾ 96 ਕਰੋੜ ਖਾਲਸਾ। ਬਾਜਾ ਵਾਲੇ ਪਿਤਾ ਦੇ ਟੱਲ ਬੋਲਦੇ, ਹੋਵੇਗਾ 96 ਕਰੋੜ ਖਾਲਸਾ।
ਨੇਫਿਆਂ ਤੇ ਬੱਚੇ ਲਟਕਾ ਕੇ ਵੇਖ ਪਾਪੀਆਂ ਨੇ
ਘੱਲੂਘਾਰੇ ਵੈਰੀ ਨੇ ਬਣਾਏ ਸੀ।
ਸਾਡੇ ਤੇ ਗੁਰਾਇਆ ਅੱਗੇ ਉਹ ਵੀ ਦੌੜ ਆਇਆ,
ਉਹਨਾਂ ਸਾਡੇ ਸਿਰਾਂ ਤੇ ਮੁੱਲ ਪਾਏ ਸੀ।
ਅੱਜ ਦੇ ਛਲਾਰੂਆਂ ਤੋਂ ਕਿੱਥੋਂ ਦੱਬ ਜੂ, ਅੱਜ ਦੇ ਛਲਾਰੂਆਂ, ਅੱਜ ਦੇ ਛਲਾਰੂਆਂ ਤੋਂ ਕਿੱਥੋਂ ਦੱਬ ਜੂ, ਜਿਹੜਾ ਹੋਏ ਨਾ ਔਰੰਗੇ ਕੋਲ ਬੋਲ ਖਾਲਸਾ। ਬਾਜੇ ਵਾਲੇ ਪਿਤਾ ਦੇ ਅਟੱਲ ਬੋਲ ਨੇ, ਹੋਵੇਗਾ 96 ਕਰੋੜ ਖਾਲਸਾ। ਬਾਜੇ ਵਾਲੇ ਪਿਤਾ ਦੇ ਅਟੱਲ ਬੋਲ ਨੇ, ਹੋਵੇਗਾ 96 ਕਰੋੜ ਖਾਲਸਾ। ਕਹਿ ਗਏ ਗੁਰੂ ਪਾਤਸ਼ਾਹ ਕੇ ਸਿੰਘ ਹੋਣੇ ਬਾਦਸ਼ਾਹ, ਕੇ ਝੂਲਣੇ ਨਿਸ਼ਾਨ ਸਿੱਖ ਰਾਜ ਦੇ। ਹਿੰਦੂ ਬੋਧੀ ਮੋਮਨ ਈਸਾਈ ਸੁਖੀ ਵਸਣੇ, ਚੰਗੇ ਦਿਨ ਆਉਣਗੇ ਸਮਾਜ ਦੇ। ਹਿੰਦੂ ਬੋਧੀ ਮੋਮਨ ਈਸਾਈ ਸੁਖੀ ਵਸਣਗੇ, ਚੰਗੇ ਦਿਨ ਆਉਣਗੇ ਸਮਾਜ ਦੇ।
ਇੱਕੋ ਗੱਲ ਆਉਂਦੀ ਸਰਬੱਤ ਦਾ ਭਲਾ, ਇੱਕੋ ਗੱਲ ਆਉਂਦੀ,
ਇੱਕੋ ਗੱਲ ਆਉਂਦੀ ਸਰਬੱਤ ਦਾ ਭਲਾ, ਦਿਲਾਂ ਵਿੱਚ ਰੱਖਦਾ ਨੀ ਕੌਣ ਖਾਲਸਾ। ਬਾਜਾਂ ਵਾਲੇ ਪਿਤਾ ਦੇ ਅਟੱਲ ਬੋਲ ਨੇ, ਹੋਵੇਗਾ 96 ਕਰੋੜ ਖਾਲਸਾ। ਬਾਜਾਂ ਵਾਲੇ ਪਿਤਾ ਦੇ ਅਟੱਲ ਬੋਲ ਨੇ,
ਹੋਵੇਗਾ 96 ਕਰੋੜ ਖਾਲਸਾ। ਹੋ ਹੋ ਹੋ।
ਅੱਜ ਹੋ ਜਾਏ, ਕੱਲ੍ਹ ਹੋ ਜਾਏ, ਇਹ ਹੋਣਾ ਹੀ ਹੋਣਾ। ਐਵੇਂ ਨਾ ਘਾਬਰਿਆ ਕਰੋ। ਗਿਣਤੀ ਬੇਅੰਤ ਆ, ਬਸ ਇਕਜੁੱਟ ਹੋਵੋ। ਪੰਥ ਦੇ ਪ੍ਰਸਿੱਧ ਰਾਗੀ, ਢਾਡੀ, ਕਵੀਸ਼ਰ ਜਥੇ, ਉਹਨਾਂ ਨਿਹਾਲ ਕਰਨਾ, ਸਜੇ ਰਿਹੋ। ਇਹ ਬੜੀ ਦੇਰ ਬਾਅਦ ਇਹ ਖਾਲਸਾ ਜੀ ਇਹ ਸਮਾਂ ਬਣਿਆ। ਐਵੇਂ ਨਾ ਜਗ੍ਹਾ ਛੱਡਿਓ, ਜਿੱਥੇ ਬੈਠੇ ਹੋ ਇਹ ਸਮਝੋ ਰਾਜ ਭਾਗ ਆਪਣਾ ਕਾਇਮ ਕਰਕੇ ਬੈਠੇ ਆ। ਗੁਰੂ ਕੀਆਂ ਮਿਹਰਾਂ। ਗੁਰਮੁਖ ਪਿਆਰੇ ਗਿਆਨੀ ਜੀ ਸੁਰਜੀਤ ਸਿੰਘ ਜੀ ਵਾਰਸ ਸਾਹਿਬ ਹਰਸਾਹਿਬ ਸਿੰਘ ਨੂੰ 500 ਦਮੜੇ ਅਸ਼ੀਰਵਾਦ ਕਹਿ ਲਓ, ਅਸੀਸ ਕਹਿ ਲਓ, ਇਨਾਮ ਕਹਿ ਲਓ। ਇਹ ਹੱਲਾਸ਼ੇਰੀ ਹੁੰਦੀ ਆ, ਇਹ ਮਾਇਆ ਵੀ ਕੰਮ ਸਵਾਰਦੀ ਆ, ਇਹ ਵੀ ਗੁਰੂ ਕਿਰਪਾ ਵਰਤ, ਇਹ ਤੋਂ ਬਿਨਾਂ ਵੀ ਕੰਮ ਨਹੀਂ ਚੱਲਦੇ ਤੇ ਸਭ ਕੁਝ ਵੀ ਇਹ ਨਹੀਂ। ਬੱਚਿਆਂ ਬਿਨ ਨਾਮ ਨਹੀਂ ਤੇ ਮਾਇਆ ਬਿਨਾਂ ਕਾਜ ਨਹੀਂ ਸਰਦੇ। ਪਰ ਜਿੱਥੇ ਐਦਾਂ ਅੜਨ ਖੜਨ ਵਾਲੇ ਨਾ, ਜਿੱਥੇ ਜਿੱਥੇ ਵੀ ਮੋਰਚੇ ਲੱਗੇ, ਬਾਪੂ ਜੀ ਹੋਰੀਂ, ਬਾਪੂ ਗੁਰਚਰਨ ਸਿੰਘ ਜੀ ਜਥੇਦਾਰ ਸਾਹਿਬ ਦੇ ਧਰਮੀ ਪਿਤਾ, ਉਹਨਾਂ ਵੱਲੋਂ 500 ਦਮੜੇ ਆਏ ਆ। ਗੁਰੂ ਖਾਲਸਾ ਜੀ ਉਹ ਵੀ ਜਿੱਦਣ ਮੋਰਚਾ ਲੱਗਾ ਸੀ ਉੱਥੇ ਵੀ ਜਾ ਕੇ ਹਾਜ਼ਰੀਆਂ ਭਰੀਆਂ, ਜਿੱਥੇ ਵੀ ਆਵਾਜ਼ ਮਾਰੋ। ਔਰ ਫਰਜ਼ ਸਾਡੇ ਇੰਜ ਵੀ ਸੀ ਵੀ ਇਹ ਜਦੋਂ ਵੇਖਦੇ ਸੀ ਨਾ ਬਾਬੇ ਹੋਰਾਂ ਨੂੰ ਬੋਲਦਿਆਂ ਨੂੰ, ਰਣਜੀਤ ਸਿੰਘ ਹੋਰਾਂ ਨੂੰ, ਇਹਨਾਂ ਦੀ ਬੋਲੀ ਬੜੀ ਪਿਆਰੀ ਕਰਦੇ, ਜੋ ਕਹਿੰਦੇ ਗੈਲ ਉਹ ਬੜੇ ਹੀ ਸੋਹਣੇ ਲੱਗਦੇ ਸੀ ਲਫ਼ਜ਼, ਚਿੱਤ ਕਰਦਾ ਵੀ ਸੁਣੀ ਚੱਲੀਏ। ਉਂਝ ਵੀ ਵਧੀਆ ਪੂਰੇ ਖੜਕੇ ਦੜਕੇ ਨਾ ਬੋਲਦੇ ਸੀ, ਚੜ੍ਹਦੀ ਕਲਾ 'ਚ ਚੰਗੇ ਲੱਗਦੇ ਸੀ। ਇਹ ਨਾ ਸੋਚਿਓ ਇਹ ਤੁਹਾਡਾ ਅਦਬ ਅਸੀਂ ਕੁਝ ਵੀ ਨਹੀਂ ਕਰ ਸਕੇ, ਜਿੱਡੀ ਵੱਡੀ ਕੁਰਬਾਨੀ ਤੁਹਾਡੀ। ਪਰ ਇੱਕ ਬੇਨਤੀ ਏ, ਇਕਜੁੱਟ ਰਿਹੋ। ਜਿਨ੍ਹਾਂ ਜਿਨ੍ਹਾਂ ਯੋਗਦਾਨ ਪਾਇਆ ਨਾ, ਉਹਨਾਂ ਉਹਨਾਂ ਦਾ ਅਦਬ ਰੱਖਣਾ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਇਹ ਜਿਹੜੀ ਜਗ੍ਹਾ ਨਾ, ਇਹ ਹੁਣ ਇੱਕ ਕੁੱਜੇ ਦੀ ਤਰ੍ਹਾਂ ਨਹੀਂ, ਇਹ ਸਮੁੰਦਰ ਬਣ ਗਈ ਆ। ਜਿਵੇਂ ਸਮੁੰਦਰ ਉਹ ਕਿੱਡਾ ਵੱਡਾ ਵਿਸ਼ਾਲ ਆ, ਇਹ ਵਿਸ਼ਵ ਦੇ ਅੰਦਰ ਇਹਦੀ ਗੱਲ ਚੱਲ ਗਈ ਆ ਪੂਰੇ ਵਰਲਡ 'ਚ। ਤੇ ਹੁਣ ਕੁਝ ਐਸਾ ਮਾਰਕਾ ਮਾਰਿਓ, ਕੁਝ ਐਸਾ ਕਰਕੇ ਵਿਖਾਇਓ, ਇਹ ਪੰਥ ਦੀ ਵਿਰਾਸਤ, ਕਿਉਂਕਿ ਉਹ ਧਰਮੀ ਰਾਜ ਸੀ ਖਾਲਸਾ ਜੀ। ਕੱਲਾ ਮਹਾਰਾਜਾ ਰਣਜੀਤ ਸਿੰਘ ਨਹੀਂ, ਇਹ ਉੱਥੇ ਬਾਬਾ ਅਕਾਲੀ ਫੂਲਾ ਸਿੰਘ ਸਾਹਿਬ ਵੀ ਹਾਜ਼ਰ ਨਾਜ਼ਰ ਆ, ਬਾਬਾ ਹਨੂਮਾਨ ਸਿੰਘ ਉਹ ਵੀ ਨਾਲ ਹੀ ਜੰਗਾਂ 'ਚ ਚੜ੍ਹਦਾ ਰਿਹਾ, ਜਿਨ੍ਹਾਂ ਦੀ ਸੁਹਾਣੀ ਜਗ੍ਹਾ ਇੱਥੇ ਹੀ ਵਸ ਨਹੀਂ। ਹਰੀ ਸਿੰਘ ਨਲੂਏ ਵਰਗੇ, ਬੈਂਸ ਸਾਹਿਬ ਨੇ ਜ਼ਿਕਰ ਛੇੜਿਆ ਹੋਇਆ ਸੀ ਨਾ, ਉਹ ਸਾਡੇ ਜਰਨੈਲ ਸ਼ਾਮ ਸਿੰਘ ਅਟਾਰੀ ਵਰਗੇ, ਕਿਤੇ ਸੰਧਾਂ ਵਾਲੀਏ, ਕਿਹਦਾ ਕਿਹਦਾ ਜ਼ਿਕਰ ਕਰੀਏ, ਬੜੀਆਂ ਵੱਡੀਆਂ ਕੁਰਬਾਨੀਆਂ। ਨਿਧਾਨ ਸਿੰਘ ਪੰਜ ਹੱਥਾ, ਉਹਨਾਂ ਨੂੰ ਯਾਦ ਕਰਿਆ ਕਰੋ। ਉਹਨਾਂ ਤੇ ਬਹੁਤ ਮਹਾਰਾਜ ਦੀ ਕਿਰਪਾ ਵੀਰ ਜਗਦੀਪ ਸਿੰਘ ਹੋਰਾਂ ਤੇ। ਮੈਂ ਤੇ ਚਾਹੁੰਦਾ ਜਿਵੇਂ ਭਗਤ ਸਿੰਘ ਵੀ ਤੁਰਿਆ ਫਿਰਦਾ, ਸਾਰੇ ਵੀਰੇ ਹੋ, ਵੇਖੋ ਸਾਰਿਆਂ ਦੇ ਜ਼ਰੂਰੀ ਨਹੀਂ ਹੁੰਦਾ ਵੀ ਸਾਰਿਆਂ ਨੂੰ ਸਾਰੇ ਹੀ ਮੰਨਣ ਤੇ ਸਾਰੇ ਸਾਰਿਆਂ ਨੂੰ ਮੰਨਣ, ਆਪੋ ਆਪਣਾ ਹਿਸਾਬ ਕਿਤਾਬ ਹੁੰਦਾ ਸਾਰਿਆਂ ਦਾ। ਪਰ ਜਿੱਥੇ ਪੰਥ ਦੀ ਗੱਲ ਆ ਨਾ, ਉੱਥੇ ਫਿਰ ਰਲ ਮਿਲ ਖੜ ਤੁਰ ਪੰਥ ਬਚਾਵੋ, ਉੱਥੇ ਪੰਥ ਪ੍ਰਥਮ ਆ।
ਇੱਕ ਕੁੱਲੀ ਨੂੰ ਸਵਰਗ ਬਣਾ ਦਿੰਦਾ।
ਜੀਓ ਬਈ ਜੀਓ।
ਇੱਕ ਹੋ ਇੱਕ ਕੁੱਲੀ ਨੂੰ ਸਵਰਗ ਬਣਾ ਦਿੰਦਾ ਤੇ ਢਾਹ ਦਿੰਦੀ ਏ ਫੁੱਟ ਚੁਬਾਰਿਆਂ ਨੂੰ। ਜੇਕਰ ਦੋਵੇਂ ਹੀ ਚੱਪੂ ਮਜ਼ਬੂਤ ਹੋਵਣ ਤੇ ਚੁੰਮ ਲੈਂਦੀ ਏ ਕਿਸ਼ਤੀ ਕਿਨਾਰਿਆਂ ਨੂੰ।